जय श्री कृष्णा। Welcome back to our YouTube channel Sanjna ki duniya. I hope आप सब बढ़िया होगे गाइस। आप सभी को हैप्पी गुरपुरब। आज गुरपुरब है, आप सबको गुरपुरब की बहुत बहुत मुबारक हो। आज मम्मी व्लॉग नहीं बनाएगी क्योंकि मम्मी को दीवे वगैरह लगाने हैं, बट बहुत ज़्यादा हवा चल रही है, लगाते हैं तो वो बढ़ जाता है। अब भी मम्मी आरती कर रही है और मैं आपको दिखाऊंगी आज बेडशीट्स अलग अलग डिज़ाइन की। मैं सिर्फ आपको 5 बेडशीट्स कलर दिखाऊंगी, अलग अलग डिज़ाइंस की और अलग अलग कलर्स की। बाकी आपको नेक्स्ट व्लॉग में मम्मी दिखाएगी। ये सारी बेडशीट है, ये मैंने सिंगल बेड पे बिछाई है, पर ये डबल बेड की बेडशीट है। इसका डिज़ाइन देखो, और वो दो पिल्लो कवर है इसके, मैं आपको दिखाती हूँ। ये देखो आप इसका डिज़ाइन। ये डबल बेडशीट्स हैं। हाँ, बहुत सारी हैं, सिर्फ मैं आपको पांच ही दिखाऊंगी। विंटर की बेडशीट्स हैं ये बिल्कुल भी हिलेंगी नहीं, हमारे हाथ लगाए से भी नहीं हिलेंगी। ये एक पिल्लो कवर और दूसरे वाला ये सेम डिज़ाइन के हैं, पिल्लो कवर भी जैसी बेडशीट है। ये देखो, ये सेकंड बेडशीट, ये भी बहुत प्यारा डिज़ाइन है। ये भी डबल बेड की और इसके साथ दो पिल्लो कवर हैं, एक और ये दूसरा पिल्लो कवर। सारी बेडशीट ही ऐसी है। ये कॉफ़ी और वीट का कलर होता है ना, वैसी वैसी है ये, कनक का रंग होता है जैसा, बिस्कुट्स के टाइप है इसका बीच वाला डिज़ाइन। तो ये भी विंटर की है, डबल बेडशीट है। आप सब एसएस लेके ना, स्क्रीनशॉट लेके इसका प्राइस पूछ सकते हो व्हाट्सएप पर।
ਬਹੁਤ ਸੋਹਣਾ ਡਿਜ਼ਾਈਨ ਹੈ।
ये भी सुंदर है।
ਬੂਰ ਦਾ ਨਹੀਂ ਆਏਗਾ ਜੀ।
इस पे बूर भी नहीं आएगा।
ਹੈਪੀ ਸਾਰਿਆਂ ਨੂੰ ਦੇਵਤਿਆਂ ਦੀ, ਜਿੰਨੇ ਵੀ ਦੇਵਤੇ ਆ ਸਾਰਿਆਂ ਨੂੰ ਹੈਪੀ ਦੇਵਤਿਆਂ ਦੀ ਦੀਵਾਲੀ ਦਾ। ਅੱਜ ਦੇਵਤਿਆਂ ਦੀ ਦੀਵਾਲੀ ਹੈ ਜੀ। ਤੇ ਹੈਪੀ ਗੁਰਪੁਰਬ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਬਰਥਡੇ ਦੀਆਂ ਲੱਖ ਲੱਖ ਮੁਬਾਰਕਾਂ ਜੀ ਸਾਰਿਆਂ ਨੂੰ। ਤੇ ਬਾਕੀ ਹਾਂ, ਬੈੱਡ ਸ਼ੀਟਾਂ ਨਾ ਬਹੁਤ ਪਿਆਰੀਆਂ ਆਈਆਂ, ਬਹੁਤ ਸੋਹਣੀਆਂ, ਕਿਉਂਕਿ ਮੈਂ ਆਪ ਯੂਜ਼ ਕਰ ਰਹੀ ਹਾਂ। ਮੇਰੇ ਕੋਲ ਨਾ ਇੱਕ ਦਾਣਾ ਵੀ ਬੂਰ ਦਾ ਨਹੀਂ ਆਇਆ ਹੈਗਾ, ਬਹੁਤ ਸੋਹਣਾ ਸਟਾਕ ਆਇਆ। ਤੇ ਸਾਰੇ ਕਲਰ ਉਹ ਆ ਜਿਹੜੇ ਤੁਸੀਂ ਸਾਰੇ ਮੰਗਦੇ ਹੋ। ਐਨ ਪੂਰੀ ਸੋਹਣੀ ਹੈਵੀ ਬੈੱਡ ਸ਼ੀਟ ਆ। ਤੇ ਮੇਨ ਗੱਲ ਆ ਕਿ ਨਾ ਬੈੱਡ ਤੋਂ ਖਿਸਕੇਗੀ, ਨਾ ਹੀ ਇਹਦਾ ਕਲਰ ਜਾਏਗਾ ਤੇ ਨਾ ਹੀ ਇਹਦੇ ਪਰ ਇੱਕ ਦਾਣਾ ਵੀ ਬੂਰ ਦਾ ਹੈਗਾ। ਤੇ ਇਹਦਾ ਪ੍ਰਾਈਸ ਹੈਗਾ ਜੀ 1000 ਰੁਪਏ ਦੀ ਇੱਕ ਬੈੱਡ ਸ਼ੀਟ ਹੈ। ਨਾ 1000 ਰੁਪਏ ਤੋਂ ਮੈਂ 1 ਰੁਪਿਆ ਘੱਟ ਕਰੂੰਗੀ, ਨਾ 1000 ਰੁਪਏ ਤੋਂ ਮੈਂ ਕਿਸੇ ਨੂੰ ਵੱਧ ਦਊਂਗੀ, ਕਿਉਂਕਿ ਜਿਹੋ ਜਿਹੀ ਚੀਜ਼ ਹੈ ਜੀ ਉਹੋ ਜਿਹਾ ਰੇਟ ਹੈ। ਬਾਕੀ ਬਹੁਤ ਸੋਹਣੀਆਂ ਬੈੱਡ ਸ਼ੀਟ ਆਈਆਂ ਇਹਦੇ ਚ। ਇਹਦਾ ਹਾਂ
चल रहा है।
ਬਹੁਤ ਸੋਹਣੀਆਂ ਬੈੱਡ ਸ਼ੀਟਾਂ, ਇੱਕ ਤੋਂ ਇੱਕ ਡਿਜ਼ਾਈਨ ਆਇਆ। ਜਿਹੜਾ ਵੀ ਡਿਜ਼ਾਈਨ ਨੂੰ ਤੁਸੀਂ ਕਹੋਗੇ ਉਹੀ ਸੋਹਣਾ, ਜਿਹੜੇ ਨੂੰ ਵੀ ਤੁਸੀਂ ਕਹੋਗੇ ਉਹੀ ਸੋਹਣਾ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ ਜੀ, ਬਹੁਤ ਪਿਆਰੇ ਪਿਆਰੇ। ਤੇ ਹੁਣ ਤੁਸੀਂ ਸਰਦੀ ਦੀ ਸ਼ੁਰੂਆਤ ਹੋ ਗਈ ਹੈ, ਬਹੁਤ ਸੋਹਣੀ ਠੰਡ ਪੈਣ ਲੱਗ ਗਈ ਹੈ, ਠੰਡੀ ਠੰਡੀ ਫੁਹਾਰ। ਤੇ ਹੁਣ ਇਹਦੀ ਠੰਡ ਦੀ ਜ਼ਰੂਰਤ ਆ ਗਈ ਇਸ ਚੀਜ਼ ਦੀ, ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਸੀਗੀ ਆਪਾਂ ਨੇ ਲੈ ਆਏ। ਇਹਦੇ 'ਚ ਆਪਣੇ ਕੋਲ ਪੰਜ ਛੇ ਕਲਰ ਆਏ ਆ ਤੇ ਡਬਲ ਡਬਲ ਵੀ ਮਿਲ ਜਾਣਗੀਆਂ। ਤੇ ਕਿਸੇ ਨੂੰ ਵੀ ਚੀਜ਼ ਦੀ ਲੋੜ ਆ ਤਾਂ ਜ਼ਰੂਰ ਮੈਨੂੰ ਸੰਪਰਕ ਕਰੋ। ਬਹੁਤ ਸੋਹਣੀਆਂ ਬੈੱਡ ਸ਼ੀਟਾਂ ਨੇ ਜੀ, ਬਹੁਤ ਪਿਆਰੀਆਂ।
ਆ ਦੇਖੋ ਜੀ, ਦਾਣਾ ਨਹੀਂ ਹੈਗਾ ਬੂਰ ਦਾ, ਪਿੱਛੇ ਪਲਿਸਟਰ ਪਲੁਸਟਰ ਕੁਛ ਨਹੀਂ ਹੈਗਾ, ਪੂਰਾ ਐਨ ਕਾਟਨ ਮੰਗੋ ਫੈਬਰਿਕ ਹੈ, ਐਨ ਪੂਰੀ ਗਰਮ ਹੈ। ਮੈਂ ਕਹਿੰਦੀ ਹਾਂ ਪੈਂਦੇ ਇੱਕ ਨਾ ਐਨ ਪੂਰੀ ਗਰਮ ਹੋ ਜੂਗੀ, ਇੰਨਾ ਵਾਰਮ ਕੱਪੜਾ ਤੇ ਬਹੁਤ ਵਧੀਆ ਲੇਟੈਸਟ ਡਿਜ਼ਾਈਨ ਆ। ਤੇ ਮੇਨ ਗੱਲ ਹੈ ਕਿ ਇਹਦੇ ਪਰ ਬੂਰ ਨਹੀਂ ਆਏਗਾ, ਮੈਂ ਬਾਰ-ਬਾਰ ਕਹਿ ਰਹੀ ਹਾਂ, ਇਹਦੇ ਪਰ ਇੱਕ ਦਾਣਾ ਵੀ ਬੂਰ ਦਾ ਨਹੀਂ ਆਏਗਾ। ਹੁਣ ਜਿਹਨਾਂ ਪਰ ਬੂਰ ਆਂਦਾ, 500-600 ਤੇ ਘੱਟ ਨਹੀਂ ਆਂਦੀ ਹੈਗੀ ਉਹ ਵਾਲੀ ਬੈੱਡਸ਼ੀਟ। ਇਹ ਬੇਸ਼ੱਕ 1000 ਰੁਪਏ ਦੀ ਆ, ਪਰ ਇਹਦੇ ਪਰ ਇੱਕ ਦਾਣਾ ਵੀ ਬੂਰ ਦਾ ਨਹੀਂ ਆਏਗਾ। ਬਹੁਤ ਹੀ ਸੋਹਣਾ ਡਿਜ਼ਾਈਨ, ਬਹੁਤ ਪਿਆਰੇ ਸੋਹਣੇ ਕਲਰ ਤੇ ਐਨ ਪੱਕੇ ਰੰਗ ਬੰਨ ਸਭ ਕੁਝ ਹੈ ਜੀ। ਹੁਣ ਤੁਸੀਂ ਫਟਾਫਟ
बेडशीट आएगी कुछ ऐसे कलर में और इसके नीचे ऐसे गोट है और ये सॉफ्ट है बॉर्डर और ये सॉफ्ट है, बिल्कुल भी हार्ड नहीं है। ये देखो, इसके दो पिल्लो कवर, एक, एक और दो। ये देखो।
ਬਾਰਡਰ ਹੈ, ਬਹੁਤ ਸੋਹਣਾ ਬਰਾਊਨ ਕਲਰ ਦਾ, ਇਹਦਾ ਵੀ ਡਿਜ਼ਾਈਨ ਬਹੁਤ ਸੋਹਣਾ ਹੈ।
ये बॉर्डर है।
ਇੱਕ ਤੇ ਇੱਕ ਡਿਜ਼ਾਈਨ ਆਇਆ ਸਾਰੀਆਂ ਬੈੱਡ ਸ਼ੀਟਾਂ ਤੇ, ਬਹੁਤ ਪਿਆਰੇ, ਬਹੁਤ ਸੋਹਣੇ ਸੋਹਣੇ ਕਲਰ।
डबल बेडशीट है और विंटर की है।
ਰਹਿਣਗੀਆਂ। ਇਹ ਨਾ ਨਾਰਮਲ ਸਾਈਜ਼ ਤੋਂ ਨਾ ਇੱਕ ਨੰਬਰ ਪੁਆਇੰਟ ਉੱਪਰ ਹੈ ਜੀ। ਇਹ ਚਾਹੇ ਨਾ ਜਿਨ੍ਹਾਂ ਦੇ 5 ਜਾਂ 6 ਇੰਚ ਦੇ ਗੱਦੇ ਆ ਨਾ, 6, 6.5 ਇੰਚ ਦੇ ਵੀ ਗੱਦੇ ਆ ਨਾ, ਇਹ ਉਹਨਾਂ ਦੇ ਵੀ ਉੱਪਰ ਪ੍ਰੋਪਰ ਆਰਾਮ ਨਾਲ ਆਏਗੀ, ਕਿਉਂਕਿ ਮੈਂ ਸੇਲ ਕਰਦੀ ਹਾਂ, ਮੈਨੂੰ ਹਰ ਇੱਕ ਚੀਜ਼ ਦਾ ਪਤਾ ਹੈ ਕਿ ਕਿਹੜੀ ਕੁਆਂਟੀਟੀ ਕਿਸ ਤਰ੍ਹਾਂ ਸੈਟਿੰਗ ਰਹੇਗੀ ਬੈੱਡਾਂ ਦੇ ਉੱਪਰ, ਕਿਹੜੀ ਕੁਆਂਟੀਟੀ ਦੀ ਬੈੱਡ ਸ਼ੀਟ ਕਿਵੇਂ ਰਹੇਗੀ ਜੀ। ਬਹੁਤ ਹੀ ਸੋਹਣੀਆਂ ਬੈੱਡ ਸ਼ੀਟਾਂ।
और गाइस, एक ये कैमल कलर में आई है, पान डिजाइन हो रखा है इसके ऊपर।
ਪਾਨ ਪੱਤਾ।
बहुत सुंदर है ये बेडशीट भी।
ਬਹੁਤ ਸੋਹਣਾ ਡਿਜ਼ਾਈਨ ਹੈ, ਰੰਗ ਵੀ ਬਹੁਤ ਸੋਹਣਾ ਹੈ।
कैमल कलर है, कैमल कलर बोल देते हैं ना जिनको, ये वो कलर। और हमारा नंबर है 7206158478। I hope आपको हमारा आज का व्लॉग अच्छा लगा होगा। अगर अच्छा लगा है,
ਦਿਖਾ ਦੇ ਵੀ ਅੰਦਰ ਬਹੁਤ ਜ਼ਿਆਦਾ ਸਟਾਕ।
मैं आपको दिखाती हूँ।
ਫਿਰ ਹਾਂ, ਬੈੱਡ ਸ਼ੀਟਾਂ ਤਾਂ
तीन ये वो बाकी मैं निकाल ली और ये बाकी।
ਉਹ ਤੋਂ ਸੋਹਣੇ ਨੇ ਦੇਖੋ ਅੰਦਰ। ਹਲੇ ਜੀ ਮੇਰਾ ਲਿਆ ਪਿਆ ਪੀਸ, ਮੈਂਨੇ ਲਏ ਸੀ 75 ਪੀਸ ਬੈੱਡ ਸ਼ੀਟਾਂ ਦੇ, ਜਿਹਦੇ ਤੇ ਅੱਜ ਮੇਰੇ ਪੰਜ ਤਾਂ ਸੇਲ ਵੀ ਹੋ
और आज हमारा कार्तिक का महीना भी समाप्त हो गया।
ਹਾਂਜੀ, ਹੁਣ ਜੀ ਕਾਰਤਿਕ ਇਸ਼ਨਾਨ ਮਹੀਨਾ ਹੋ ਗਿਆ ਖਤਮ ਜੀ। ਮੈਂ ਫਿਰ ਦੁਬਾਰਾ ਕਹਿ ਰਹੀ ਹਾਂ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਬਰਥਡੇ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਤੇ ਸਾਰੇ ਦੇਵੀ ਦੇਵਤਿਆਂ ਦੀ ਦੀਵਾਲੀ ਹੈ ਜੀ, ਤੇ ਉਹਦੀਆਂ ਵੀ ਲੱਖ ਲੱਖ ਮੁਬਾਰਕਾਂ ਜੀ ਸਾਰਿਆਂ ਨੂੰ। ਪ੍ਰਮਾਤਮਾ, ਮੈਂ ਤਾਂ ਕਹਿੰਦੀ ਹਾਂ ਸਾਰਿਆਂ ਤੇ ਹੁਣ ਮੱਘਰ ਚੜ੍ਹ ਜਾਏਗਾ ਕੱਲ੍ਹ ਨੂੰ, ਮੱਘਰ ਦੇ ਮਹੀਨੇ ਦੀਆਂ ਸਭ ਨੂੰ ਵੀ ਖੁਸ਼ੀਆਂ ਭਰਿਆ ਮੱਘਰ 'ਚ ਠੰਡ ਸ਼ੁਰੂ ਹੋ ਜਾਂਦੀ ਹੈ ਬੇਟੇ।
मग्घर में क्या ठंड पड़ती है? रात तो अम्बाला में इतनी बारिश पड़ी ना, बेहद।
ਹਾਂ, ਰਾਤ ਅੰਬਾਲੇ ਤੇ ਬਹੁਤ ਜ਼ਿਆਦਾ ਬਾਰਿਸ਼ ਪਈ ਤੇ ਅਸੀਂ ਅੱਜ ਬਹੁਤ ਜ਼ਿਆਦਾ ਖੁਸ਼ ਹਾਂ। ਮੈਂ ਨਾ ਜੀ ਕੱਤਕ ਨਹਾਈ ਆਂ, ਮੈਂ ਕੱਤਕ ਨਹਾਈ ਆਂ, ਪਰ ਨਾ ਮੈਂ ਅੱਜ ਹਜੇ ਕੋਈ ਕਿਸੇ ਨੂੰ ਦਾਨ ਨਹੀਂ ਦਿੱਤਾ ਹੈਗਾ, ਪਰ ਮੈਂ ਦਊਂਗੀ ਦਾਨ ਨਾ, ਮੈਂ ਦੰਨੀ ਹੁੰਨੀ ਹਾਂ, ਚਾਹੇ ਮੈਨੂੰ ਵੀ ਬਥੇਰੇ ਭੈਣ ਭਾਈ ਦਾਨ ਦਿੰਦੇ ਆ, ਹਨਾ, ਮੈਨੂੰ ਵੀ ਬਹੁਤ ਹੈ ਪਿਆਰ ਦਿੰਦੇ ਆ ਸਾਰੇ ਭੈਣ ਭਾਈ। ਬਹੁਤ ਸਾਰੀਆਂ ਭੈਣਾਂ ਜਿਹੜੀਆਂ ਮੈਨੂੰ ਬਹੁਤ ਜ਼ਿਆਦਾ ਪਿਆਰ ਭੇਜਦੀਆਂ ਨੇ ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਆ। ਤੇ ਜੋ ਮੇਰੇ ਅੰਦਰ ਸ਼ਰਧਾ, ਉਹ ਵੀ ਮੈਂ ਜ਼ਰੂਰ ਕਿਸੇ ਨਾ ਕਿਸੇ ਨੂੰ ਦਿੰਦੀ ਹਾਂ, ਪਰ ਮੈਂ ਨਾ ਬੰਦਾ ਦੇਖ ਕੇ ਚੀਜ਼ ਦਿੰਦੀ ਹਾਂ, ਜਿਹਨੂੰ ਮੈਂ ਉਹਨੂੰ ਦਿੰਦੀ ਹਾਂ ਜਿੱਥੇ ਜਿਹੜੇ ਭੈਣ ਭਾਈ ਮੈਨੂੰ ਦਿੰਦੇ ਨੇ ਨਾ, ਵਾਕਈ ਮੈਨੂੰ ਲੋੜ ਹੁੰਦੀ ਆ ਉਸ ਚੀਜ਼ ਦੀ। ਮੈਂ ਤਾਈਓ ਮੈਂ ਕਿਸੇ ਨੂੰ ਜਦ ਮੈਨੂੰ ਹੁੰਦਾ, ਮੈਂ ਮੰਗ ਵੀ ਲੈਂਦੀ ਆ। ਜਦੋਂ ਮੈਨੂੰ ਲੋੜ ਹੁੰਦੀ, ਮੈਂ ਕਿਸੇ ਨਾ ਕਿਸੇ ਭੈਣ ਭਾਈ ਤੋਂ ਕਹਿ ਕੇ ਵੀ ਲੈ ਲੈਂਦੀ ਆ। ਚੋਰੀ ਕਰਨਾ ਮਹਾਪਾਪ ਆ, ਮੰਗ ਕੇ ਕਿਸੇ ਭੈਣ ਭਾਈ ਤੋਂ ਕਹਿੰਦੇ ਅਸੀਂ ਆਪਣੇ ਪੇਟ 'ਚ ਭਰੀਏ, ਉਹ ਪੁੰਨ ਹੈ, ਠੀਕ ਹੈ। ਪਰ ਹੁਣ ਮੈਂ ਵੀ ਸਗੋਂ ਕੱਤਕ ਦਾ ਦਾਨ ਵੈਸੇ ਤਾਂ ਅੱਜੇ ਕਰਨਾ ਤਾਂ, ਪਰ ਉਹ ਕੋਈ ਗੱਲ ਨਹੀਂ ਹੈਗੀ, ਦਾਨ ਤਾਂ ਹਮੇਸ਼ਾ ਕਰਦੇ ਰਹਿਣਾ ਚਾਹੀਦਾ। ਮੈਂ ਵੀ ਦਊਂਗੀ, ਪਰ ਮੈਂ ਦੇਖ ਰਿਹਾ ਕਿ ਮੈਂ ਕਿਹਨੂੰ ਦਵਾਂ। ਲਾਲਚੀ ਦੁਨੀਆ, ਲੋਭ, ਹੰਕਾਰ, ਕਹਿੰਦੇ ਤਿੰਨੋਂ ਲੋਭ, ਹੰਕਾਰ ਤੇ ਉਹ <laughs> ਕਹਿੰਦੇ ਨਾ, ਜਬ ਗੁਰੂ ਜੀ ਦੱਸ ਰਹੇ ਸੀ ਨਰਕ ਦਾ ਦਵਾਰ, ਤੇ ਇਸ ਕਰਕੇ ਹੁਣ ਨਾ ਮੈਂ ਮਤਲਬ ਕਿ ਬੈੱਡ ਸ਼ੀਟ ਹੀ ਦਊਂਗੀ ਕਿਸੇ ਨਾ ਕਿਸੇ ਇੱਕ ਭੈਣ ਭਾਈ ਨੂੰ।
गर्मी लग रही है मेरे को। हाँ।
ਅਗਰ ਕਿਸੇ ਨੂੰ ਉਹ ਹੋਈ ਤਾਂ ਮੈਂ ਕਿਹਾ ਮੈਂ ਚੱਲ ਦੇ ਦਾਂਗੀ ਇੱਕ ਬੈੱਡ ਸ਼ੀਟ, ਹਨਾ, ਤਾਂ ਕੋਈ ਸਰਦੀ ਦੇ ਵਿੱਚ ਆਪਣਾ ਕੋਈ ਆਨੰਦ ਮਾਣ ਲੂਗਾ ਵਿਚਾਰਾ, ਹਨਾ। ਤੇ ਮੇਰੀਆਂ 75 ਬੈੱਡ ਸ਼ੀਟਾਂ ਲਈਆਂ ਪਈਆਂ ਨੇ, ਤੇ ਮੈਂ ਦੇਖੂੰਗੀ ਹੁਣ ਕੱਲ੍ਹ ਤਾਂ ਛੁੱਟੀ ਆ, ਆਪਣਾ ਫਰਾਈਡੇ ਨੂੰ ਚੁੱਕ ਕੇ ਲੈ ਕੇ ਆਵਾਂਗੇ, ਕਿਉਂਕਿ ਇਹ ਵਾਲਾ ਮਾਲ ਨਾ ਮੇਰਾ ਆਂਦਾ ਸੇਲ ਹੋ ਜਾਂਦਾ, ਆਂਦਾ ਸੇਲ ਹੋ ਜਾਂਦਾ, ਕਿਉਂਕਿ ਇਸ ਦੀ ਹੈਗੀ ਹੈ ਜੀ ਬਹੁਤ ਜ਼ਿਆਦਾ ਡਿਮਾਂਡ, ਕਿਉਂਕਿ ਇਹਦੇ ਪਰ ਨਹੀਂ ਆਂਦਾ ਹੈਗਾ ਬੂਰ।
ਬੂਰ।
ਹਾਂ।
अब हमको अलविदा, मिलते हैं नेक्स्ट व्लॉग में, बाय बाय। और नेक्स्ट व्लॉग में मम्मी ये सारी बेडशीट्स दिखाएगी आपको। अब से जब मैंने उस दिन कहा था रात को, है ना मम्मी, उस दिन के बाद कितनी मतलब लोगों ने शेयर करा, तभी हमें इतना ज़्यादा अच्छा व्यू आया। मतलब आज भी शेयर कर दो इस व्लॉग को और लाइक कर देना, कमेंट कर देना, और उनका thank you जो हर व्लॉग में इतने सारे कमेंट्स करते हैं हमारे लिए। Bye bye, stay tuned.